ਨਾ ਬਿਲਕੁਲ ਸਸਤੇ ਰੇਟ 'ਚ ਸਵਰਾਜ 735 ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ।
ਠੀਕ ਠਾਕ?
ਵਧੀਆ ਬਾਈ, ਓਕੇ ਆ।
ਕਿਹੜਾ ਮਾਡਲ ਆ?
ਬਾਈ ਮਾਡਲ ਤੈਨੂੰ ਦੱਸ ਦਿੰਦੇ ਆ, 1998 ਆ।
ਠੀਕ ਆ।
ਇਹ tractor ਬਾਈ 2007-8 ਮਾਡਲ ਤੱਕ ਆਏ ਆ, ਐਫਈ ਚ 735।
ਠੀਕ ਆ।
ਆਏ ਸਿੰਗਲ ਚ ਆ, ਇਹ ਡਬਲ ਕਰਾਇਆ।
ਠੀਕ ਆ। ਉਹ ਸਿੰਗਲ ਕਲੱਚ ਆਇਆ, ਇਹ ਡਬਲ ਕਲੱਚ ਆ।
ਹਾਂ, ਅਸੀਂ ਆਪ ਕਰਾਇਆ, ਸਮਝ ਲੈ ਇੱਕ ਦਾ ਜਿਹਤੋਂ ਆਪਾਂ ਲਿਆ, ਯਾਨੀ ਕਿ ਕੰਪਨੀ ਤੋਂ ਬਾਹਰ ਹੋਇਆ।
ਠੀਕ ਆ।
ਕੰਪਨੀ ਸਿੰਗਲ ਕਲੱਚ ਹੀ ਦਿੰਦੀ ਇਹਨੂੰ।
ਠੀਕ ਆ।
ਹਾਂ। ਤੇ ਟਾਇਰ ਬਾਈ ਮੂਹਰਲੇ ਹੈਗੇ ਆ 80%, ਮਗਰਲੇ 90% ਆ।
ਟਾਇਰਾਂ ਦੀ ਗੱਲ ਕਰੀਏ? ਠੀਕ ਆ।
ਠੀਕ ਆ।
ਠੀਕ ਆ।
ਆ ਤੂੰ ਪੀਟੀਓ ਵੀ ਵਿਖਾ ਦੇ ਬਈ ਆ ਕੇ। ਇਹ 21 ਝਰੀ ਚ ਆਉਂਦਾ, ਆਮ ਕਰਕੇ ਸੰਦ ਮਿਲਦਾ ਨਹੀਂ।
ਠੀਕ ਆ।
6 ਝਰੀ ਆ ਵਿੱਚ, ਵਿਖਾ ਦੇ ਪੀਟੀਓ ਸ਼ਾਫਟ। 6 ਝਰੀ ਪੀਟੀਓ ਸ਼ਾਫਟ।
ਠੀਕ ਆ। 6 ਝਰੀ ਆ।
ਹਾਂ, ਹੁਣ ਗੱਲ ਕਰੀਏ ਆਪਾਂ ਸਮਾਨ ਦੀ।
ਠੀਕ ਆ ਬਾਈ। ਸਮਾਨ ਇਹਦੇ ਨਾਲ ਕੀ ਕੁਛ ਆ?
ਆਹ ਬਈ ਫਾਈਬਰ ਵਾਲੀ ਛਤਰੀ ਲੱਗੀ ਆ।
ਫਾਈਬਰ ਹੁੱਡ ਆ, ਐਂਪ ਪੰਪ।
ਸਾਰਾ ਕੁਝ ਆਈ ਦੇਣਾ ਆਪਾਂ, ਇਹਦੇ ਨਾਲੋਂ ਨਟ ਵੀ ਨਹੀਂ ਲਾਉਣਾ। ਆ ਫੱਟੀ ਵਿਖਾ ਦੇ, ਚੱਲਿਆ ਵਿਖਾ ਦੇ ਬਈ।
ਜਿਵੇਂ ਵੀਡੀਓ 'ਚ ਵਿਖਾ ਲਿਆ।
ਆ ਫੱਟੀ ਨਾਲ ਦੀ ਆ, ਭੋਰਾ ਵਿੰਗੀ ਨਹੀਂ ਹੋਈ।
ਠੀਕ ਆ ਬਾਈ।
ਆ 98 ਚ ਨਾਲ ਆਈ ਸੀ ਨਵੇਂ tractor ਦੇ ਇਹਦੇ ਨਾਲ।
ਹਜੇ ਇਹਦੀ ਛਤਰੀ ਆ।
ਇਹਦੀ ਫੱਟੀ ਆ, ਇਹਦੀ ਫੱਟੀ ਆ।
ਠੀਕ ਆ। ਉਹ ਛਤਰੀ ਗਈ ਨਾ, ਫੱਟੀ ਇਹਦੀ ਆ।
ਜੋ ਹਾਂ, ਜਿਹੜਾ ਡੰਡਾ ਇਹਦਾ ਉਹ ਵੀ ਨਾਲ ਦਾ।
ਹਾਂ, ਡੰਡਾ ਵੀ ਨਾਲ ਦਾ 97 ਦਾ।
ਹਾਂ, 98 ਦਾ।
98 ਦਾ ਡੰਡਾ, ਫੱਟੀ, ਛਤਰੀ।
ਆ ਪਲੇਟਾਂ ਨੂੰ ਨਿਗਾਹ ਮਾਰਾ ਦੇ ਬਾਈ, ਆ ਦੋਵੇਂ ਪਲੇਟਾਂ ਲੱਗੀਆਂ ਦੇ ਜੋ ਨੰਬਰ ਵਾਲੇ ਨੇ ਕਿਰਲੋਸਕਰ ਦੀ ਮੋਹਰ ਆ।
ਠੀਕ ਆ।
ਠੀਕ ਆ।
ਠੀਕ ਆ ਬਾਈ।
ਇੰਜਨ ਗੇਅਰ ਦਾ ਤਸੱਲੀ ਕਰਕੇ
ਵੀ ਚੰਗਾ ਪੂਰਾ ਵਾਹ ਕੇ ਲੈ ਜੇ।
ਪੂਰਾ ਚੰਗਾ ਵਾਹ ਕੇ ਲੈ ਜੇ। 5 ਗੇਅਰ ਇਹਦੇ, ਵੱਡੇ ਗੇਅਰ ਵਾਲਾ, ਲੈਫਟ ਪੰਪ ਬਾਹਰ ਆ, ਗੁਣਾ ਨਾਲ ਭਰਿਆ ਪਿਆ, ਪੰਜਾਬ ਨੰਬਰ ਆ।
ਠੀਕ ਆ। ਠੀਕ ਆ। ਡਿਮਾਂਡ?
ਡਿਮਾਂਡ ਇਹਦੀ ਹੈਗੀ 2,05,000 ਰੁਪਿਆ।
ਠੀਕ ਆ।
ਆਮ tractor ਇਹ ਆਮ ਹੀ ਇੰਨੇ ਦੇ ਵਿਕਦੇ 2-2 ਲੱਖ ਦੇ ਸਿੰਗਲ ਕਲੱਚ, ਆਪਾਂ ਡਬਲ ਕਲੱਚ ਦੇਣਾ 1,95,000 ਦਾ।
ਠੀਕ ਆ। ਮਾੜਾ ਮੋਟਾ ਕਰ ਦੋ ਜੇ ਯਾਰ।
ਡੱਬਿਆਂ ਜੋਗੇ ਛੱਡ ਦਾਂਗੇ।
ਚੱਲ ਡੱਬਿਆਂ ਜੋਗੇ ਛੱਡ ਦੇਣਗੇ 1,95,000 ਚੋਂ। ਏਰੀਆ ਦੱਸ ਦੀ।
ਏਰੀਆ ਆਪਣਾ ਪਿੰਡ ਵਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ।
ਠੀਕ ਆ। ਤੇ ਨੰਬਰ ਬੋਲ ਦੀ।
9417682877।
ਠੀਕ ਆ। ਤੇ ਹੁਣ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰਨਾ ਤੁਸੀਂ।
ਮੈਂ ਕਹਿੰਦਾ ਬਾਈ ਬੇਫਿਕਰ ਹੋ ਗਿਆ ਜੀ।
ਠੀਕ ਆ ਬਾਈ, ਧੰਨ।
ਠੀਕ ਹੈ।